ਜਲੰਧਰ ਦੇ ਵਿੱਚ ਅੱਜ ਨਗਰ ਨਿਗਮ ਦੇ ਮੁਲਾਜ਼ਮਾਂ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਪ੍ਰੋਟੈਸਟ ਕੀਤਾ ਗਿਆ। ਸਾਡੇ ਨਾਲ ਸੰਨੀ ਜੀ, ਆਪਾਂ ਗੱਲਬਾਤ ਕਰਦੇ ਹਾਂ। ਸੰਨੀ ਜੀ, ਕੀ ਕਾਰਨ ਰਹਿ ਗਿਆ ਜਿਹੜਾ ਕੇਂਦਰ ਸਰਕਾਰ ਦੇ ਖਿਲਾਫ ਪ੍ਰੋਟੈਸਟ?
ਕੇਂਦਰ ਸਰਕਾਰ ਦੇ ਪ੍ਰਦਰਸ਼ਨ ਕਰਨ ਦੀ ਤਾਂ ਨੌਬਤ ਆਈ। ਇਹ ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਅਸੀਂ ਅੱਜ ਕੀਤਾ, ਇਹ ਜਿਹੜੇ ਸਾਡੇ ਮਾਨਨੀਯ ਐਸਸੀ ਸਮਾਜ ਦੇ ਨਿਆਂਧੀਸ਼ ਹੈ ਸੁਪਰੀਮ ਕੋਰਟ 'ਚ, ਉਹਨਾਂ ਦੇ ਉੱਤੇ ਰਕੇਸ਼ ਕਿਸ਼ੋਰ ਜਿਹੜਾ ਜਿਸ ਐਡਵੋਕੇਟ ਨੇ ਚੱਪਲ ਮਾਰੀ, ਅਸੀਂ ਉਹਦੀ ਨਿਖੇਧੀ ਕਰਦੇ ਹਾਂ ਔਰ ਇਹ ਸਾਰੇ ਐਸਸੀ ਸਮਾਜ ਦਾ ਉਹ ਹੈ ਨੁਕਸਾਨ ਹੈ, ਬੇਇੱਜ਼ਤੀ ਹੈ। ਇਸ ਕਰਕੇ ਅਸੀਂ ਇਹ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਹੈ ਔਰ ਅਸੀਂ ਮੋਦੀ ਸਰਕਾਰ ਨੂੰ ਇਸ ਮੰਚ ਤੋਂ, ਆਪਣੇ ਤੋਂ, ਕਾਰਪੋਰੇਸ਼ਨ ਤੋਂ ਹੀ ਚੇਤਾਵਨੀ ਦਿੰਦੇ ਹਾਂ ਕਿ 2 ਅਪ੍ਰੈਲ 2018 ਵਾਲਾ ਦਿਨ ਹਾਲੇ ਪੂਰਾ ਦੇਸ਼ ਭੁੱਲਿਆ ਨਹੀਂ ਤੇ ਉਹ ਦੁਬਾਰਾ ਵੀ ਹੋ ਸਕਦਾ ਆ। ਇਸ ਕਰਕੇ ਉਸ ਐਡਵੋਕੇਟ ਤੇ FIR ਕਰਕੇ ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤੇ ਆਉਣ ਵਾਲੇ ਦਿਨਾਂ ਵਿੱਚ ਸਾਰੇ ਪੰਜਾਬ ਨਾਲ ਔਰ ਭਾਰਤ ਦੀਆਂ ਐਸਸੀ ਜਥੇਬੰਦੀਆਂ ਜਿੰਨੀਆਂ ਵੀ ਹੈ, ਅਸੀਂ ਟਾਈ ਅਪ ਕਰਕੇ ਕੋਈ ਵੱਡੇ ਪ੍ਰਦਰਸ਼ਨ ਦਾ ਐਲਾਨ ਕਰਾਂਗੇ।
ਕਾਰਨ ਕੀ, ਕਿਉਂ ਜੁੱਤੀ ਮਾਰੀ ਗਈ? ਇਸ ਦੇ ਬਾਰੇ ਕਿਉਂ ਨਹੀਂ ਕੇਂਦਰ ਸਰਕਾਰ ਵੱਲੋਂ ਕਾਰਵਾਈ ਕੀਤੀ ਗਈ? ਇੱਕ ਮੌਜੂਦਾ ਜੱਜ ਦੇ ਉੱਤੇ ਕਿਹੜੀ ਜੁੱਤੀ ਮਾਰੀ ਜਾਂਦੀ ਹੈ?
ਇਹ ਉਹ ਐਸਸੀ ਸਮਾਜ ਦਾ ਸੀ, ਤਾਂ ਕਰਕੇ ਇਹਨਾਂ ਨੂੰ ਐਸਸੀ ਬਰਦਾਸ਼ਤ ਨਹੀਂ। ਕਿਤੇ ਪੈਰ ਧੋਂਦੇ ਆ, ਉਹਨਾਂ ਨੂੰ ਬੁਲਾ ਕੇ ਤਾਂ ਅੰਦਰ ਆਹ ਹਾਲ ਕਰਦੇ ਆ। ਇਹਨਾਂ ਦੀ ਮਾਨਸਿਕਤਾ ਦੋਹਰੀ ਹੈ ਬੀਜੇਪੀ ਸਰਕਾਰ ਦੀ, ਬੀਜੇਪੀ ਵਾਲਿਆਂ ਦੀ, ਤਾਂਹੀਓ ਹੀ ਇਹ ਕੰਮ ਕਰਦੇ ਆ। ਦੇਖ ਲਓ ਇਹ ਸਾਨੂੰ ਕਿੱਥੇ ਇਹ ਰੱਖਦੇ ਆ, ਸੋਚ ਇਹਨਾਂ ਦੀ ਸੋਚ ਕੀ ਹੈ ਐਸਸੀ ਸਮਾਜ ਪ੍ਰਤੀ। ਇਸ ਕਰਕੇ ਆਉਣ ਵਾਲੇ ਦਿਨਾਂ ਵਿੱਚ ਇਹ ਪ੍ਰਦਰਸ਼ਨ ਬਹੁਤ ਵੱਡਾ ਹੋਊਗਾ।
ਆਉਣ ਵਾਲੇ ਟਾਈਮ ਤੇ ਨਹੀਂ ਕਾਰਵਾਈ ਕੀਤੀ ਜਾਂਦੀ ਤੇ ਤੁਹਾਡੇ ਵੱਲੋਂ ਕੀ ਰਣਨੀਤੀ ਬਣਾਈ ਜਾਏਗੀ?
ਅਸੀਂ ਫੇਰ ਉਹੀ 2 ਅਪ੍ਰੈਲ 2018 ਵਾਲਾ ਇਤਿਹਾਸ ਦੁਬਾਰਾ ਦੁਹਰਾਵਾਂਗੇ।
ਜੀ, ਅੱਜ ਤੁਹਾਡੇ ਵੱਲੋਂ ਪੂਰੇ ਨਗਰ ਨਿਗਮ ਦੇ ਮੁਲਾਜ਼ਮਾਂ ਵੱਲੋਂ ਕਿਹੜਾ ਪ੍ਰੋਟੈਸਟ ਕੀਤਾ ਗਿਆ, ਇਹ ਕੇਂਦਰ ਸਰਕਾਰ ਦੇ ਖਿਲਾਫ?
ਇਹ ਕੇਂਦਰ ਸਰਕਾਰ ਦੇ ਖਿਲਾਫ ਆ ਜੀ, ਜਿਹੜਾ ਸਾਡੇ ਐਸਸੀ ਸਮਾਜ ਦੇ ਜੱਜ ਦੇ ਉੱਪਰ, ਮੈਂ ਕਹਿੰਦਾ ਐਸਸੀ ਸਮਾਜ ਦਾ ਨਾਂ ਵੀ ਹੋਵੇ, ਇਹ ਬਹੁਤ ਮੰਦਭਾਗੀ ਘਟਨਾ ਵਾ ਕਿ ਜੇ ਇੱਕ ਪਾਸੇ ਤਾਂ ਆਪਾਂ ਇੱਕ ਜੱਜ ਸਾਹਿਬ ਨੂੰ ਨਿਆਂ ਦਾ ਦੇਵਤਾ ਮੰਨਦੇ ਆ ਤੇ ਦੂਸਰੇ ਪਾਸੇ ਉਹਨਾਂ ਦਾ ਇੱਦਾਂ ਦਾ ਅਪਮਾਨ ਅਸੀਂ ਕਦੇ ਵੀ ਕਤਈ ਨਹੀਂ ਸਹਿਣ ਕਰਾਂਗੇ।
ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਨਗਰ ਨਿਗਮ ਦੇ ਮੁਲਾਜ਼ਮਾਂ ਨਾਲ। ਉਹਨਾਂ ਦਾ ਕਹਿਣਾ ਹੈ ਆਉਣ ਵਾਲੇ ਟਾਈਮ ਤੇ ਕੇਂਦਰ ਸਰਕਾਰ ਵੱਲੋਂ ਨਹੀਂ ਕਾਰਵਾਈ ਕੀਤੀ ਜਾਂਦੀ ਤੇ ਆਉਣ ਵਾਲੇ ਟਾਈਮ ਤੇ ਤਿੱਖਾ ਸੰਘਰਸ਼ ਕਿਹੜਾ ਕੀਤਾ ਜਾਏਗਾ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ। ਜਲੰਧਰ ਦੇ ਵਿੱਚ ਅੱਜ ਨਗਰ ਨਿਗਮ ਦੇ ਮੁਲਾਜ਼ਮਾਂ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਪ੍ਰੋਟੈਸਟ ਕੀਤਾ ਗਿਆ। ਸਾਡੇ ਨਾਲ ਸੰਨੀ ਜੀ, ਆਪਾਂ ਗੱਲਬਾਤ ਕਰਦੇ ਹਾਂ। ਸੰਨੀ ਜੀ, ਕੀ ਕਾਰਨ ਰਹਿ ਗਿਆ ਜਿਹੜਾ ਕੇਂਦਰ ਸਰਕਾਰ ਦੇ ਖਿਲਾਫ ਪ੍ਰੋਟੈਸਟ?
ਕੇਂਦਰ ਸਰਕਾਰ ਦੇ ਪ੍ਰਦਰਸ਼ਨ ਕਰਨ ਦੀ ਤਾਂ ਨੌਬਤ ਆਈ। ਇਹ ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਅਸੀਂ ਅੱਜ ਕੀਤਾ, ਇਹ ਜਿਹੜੇ ਸਾਡੇ ਮਾਨਨੀਯ ਐਸਸੀ ਸਮਾਜ ਦੇ ਨਿਆਂਧੀਸ਼ ਹੈ ਸੁਪਰੀਮ ਕੋਰਟ 'ਚ, ਉਹਨਾਂ ਦੇ ਉੱਤੇ ਰਕੇਸ਼ ਕਿਸ਼ੋਰ ਜਿਹੜਾ ਜਿਸ ਐਡਵੋਕੇਟ ਨੇ ਚੱਪਲ ਮਾਰੀ, ਅਸੀਂ ਉਹਦੀ ਨਿਖੇਧੀ ਕਰਦੇ ਹਾਂ ਔਰ ਇਹ ਸਾਰੇ ਐਸਸੀ ਸਮਾਜ ਦਾ ਉਹ ਹੈ ਨੁਕਸਾਨ ਹੈ, ਬੇਇੱਜ਼ਤੀ ਹੈ। ਇਸ ਕਰਕੇ ਅਸੀਂ ਇਹ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਹੈ ਔਰ ਅਸੀਂ ਮੋਦੀ ਸਰਕਾਰ ਨੂੰ ਇਸ ਮੰਚ ਤੋਂ, ਆਪਣੇ ਤੋਂ, ਕਾਰਪੋਰੇਸ਼ਨ ਤੋਂ ਹੀ ਚੇਤਾਵਨੀ ਦਿੰਦੇ ਹਾਂ ਕਿ 2 ਅਪ੍ਰੈਲ 2018 ਵਾਲਾ ਦਿਨ ਹਾਲੇ ਪੂਰਾ ਦੇਸ਼ ਭੁੱਲਿਆ ਨਹੀਂ ਤੇ ਉਹ ਦੁਬਾਰਾ ਵੀ ਹੋ ਸਕਦਾ ਆ। ਇਸ ਕਰਕੇ ਉਸ ਐਡਵੋਕੇਟ ਤੇ FIR ਕਰਕੇ ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤੇ ਆਉਣ ਵਾਲੇ ਦਿਨਾਂ ਵਿੱਚ ਸਾਰੇ ਪੰਜਾਬ ਨਾਲ ਔਰ ਭਾਰਤ ਦੀਆਂ ਐਸਸੀ ਜਥੇਬੰਦੀਆਂ ਜਿੰਨੀਆਂ ਵੀ ਹੈ, ਅਸੀਂ ਟਾਈ ਅਪ ਕਰਕੇ ਕੋਈ ਵੱਡੇ ਪ੍ਰਦਰਸ਼ਨ ਦਾ ਐਲਾਨ ਕਰਾਂਗੇ।
ਕਾਰਨ ਕੀ, ਕਿਉਂ ਜੁੱਤੀ ਮਾਰੀ ਗਈ? ਇਸ ਦੇ ਬਾਰੇ ਕਿਉਂ ਨਹੀਂ ਕੇਂਦਰ ਸਰਕਾਰ ਵੱਲੋਂ ਕਾਰਵਾਈ ਕੀਤੀ ਗਈ? ਇੱਕ ਮੌਜੂਦਾ ਜੱਜ ਦੇ ਉੱਤੇ ਕਿਹੜੀ ਜੁੱਤੀ ਮਾਰੀ ਜਾਂਦੀ ਹੈ?
ਇਹ ਉਹ ਐਸਸੀ ਸਮਾਜ ਦਾ ਸੀ, ਤਾਂ ਕਰਕੇ ਇਹਨਾਂ ਨੂੰ ਐਸਸੀ ਬਰਦਾਸ਼ਤ ਨਹੀਂ। ਕਿਤੇ ਪੈਰ ਧੋਂਦੇ ਆ, ਉਹਨਾਂ ਨੂੰ ਬੁਲਾ ਕੇ ਤਾਂ ਅੰਦਰ ਆਹ ਹਾਲ ਕਰਦੇ ਆ। ਇਹਨਾਂ ਦੀ ਮਾਨਸਿਕਤਾ ਦੋਹਰੀ ਹੈ ਬੀਜੇਪੀ ਸਰਕਾਰ ਦੀ, ਬੀਜੇਪੀ ਵਾਲਿਆਂ ਦੀ, ਤਾਂਹੀਓ ਹੀ ਇਹ ਕੰਮ ਕਰਦੇ ਆ। ਦੇਖ ਲਓ ਇਹ ਸਾਨੂੰ ਕਿੱਥੇ ਇਹ ਰੱਖਦੇ ਆ, ਸੋਚ ਇਹਨਾਂ ਦੀ ਸੋਚ ਕੀ ਹੈ ਐਸਸੀ ਸਮਾਜ ਪ੍ਰਤੀ। ਇਸ ਕਰਕੇ ਆਉਣ ਵਾਲੇ ਦਿਨਾਂ ਵਿੱਚ ਇਹ ਪ੍ਰਦਰਸ਼ਨ ਬਹੁਤ ਵੱਡਾ ਹੋਊਗਾ।
ਆਉਣ ਵਾਲੇ ਟਾਈਮ ਤੇ ਨਹੀਂ ਕਾਰਵਾਈ ਕੀਤੀ ਜਾਂਦੀ ਤੇ ਤੁਹਾਡੇ ਵੱਲੋਂ ਕੀ ਰਣਨੀਤੀ ਬਣਾਈ ਜਾਏਗੀ?
ਅਸੀਂ ਫੇਰ ਉਹੀ 2 ਅਪ੍ਰੈਲ 2018 ਵਾਲਾ ਇਤਿਹਾਸ ਦੁਬਾਰਾ ਦੁਹਰਾਵਾਂਗੇ।
ਜਿਹੜੀ ਅੱਜ ਤੁਹਾਡੇ ਵੱਲੋਂ ਪੂਰੇ ਨਗਰ ਨਿਗਮ ਦੇ ਮੁਲਾਜ਼ਮਾਂ ਵੱਲੋਂ ਕਿਹੜਾ ਪ੍ਰੋਟੈਸਟ ਕੀਤਾ ਗਿਆ, ਇਹ ਕੇਂਦਰ ਸਰਕਾਰ ਦੇ ਖਿਲਾਫ?
ਇਹ ਕੇਂਦਰ ਸਰਕਾਰ ਦੇ ਖਿਲਾਫ ਆ ਜੀ, ਜਿਹੜਾ ਸਾਡੇ ਐਸਸੀ ਸਮਾਜ ਦੇ ਜੱਜ ਦੇ ਉੱਪਰ, ਮੈਂ ਕਹਿੰਦਾ ਐਸਸੀ ਸਮਾਜ ਦਾ ਨਾਂ ਵੀ ਹੋਵੇ, ਇਹ ਬਹੁਤ ਮੰਦਭਾਗੀ ਘਟਨਾ ਵਾ ਕਿ ਜੇ ਇੱਕ ਪਾਸੇ ਤਾਂ ਆਪਾਂ ਇੱਕ ਜੱਜ ਸਾਹਿਬ ਨੂੰ ਨਿਆਂ ਦਾ ਦੇਵਤਾ ਮੰਨਦੇ ਆ ਤੇ ਦੂਸਰੇ ਪਾਸੇ ਉਹਨਾਂ ਦਾ ਇੱਦਾਂ ਦਾ ਅਪਮਾਨ ਅਸੀਂ ਕਦੇ ਵੀ ਕਤਈ ਨਹੀਂ ਸਹਿਣ ਕਰਾਂਗੇ।
ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਨਗਰ ਨਿਗਮ ਦੇ ਮੁਲਾਜ਼ਮਾਂ ਨਾਲ, ਉਹਨਾਂ ਦਾ ਕਹਿਣਾ ਹੈ ਆਉਣ ਵਾਲੇ ਟਾਈਮ ਤੇ ਕੇਂਦਰ ਸਰਕਾਰ ਵੱਲੋਂ ਨਹੀਂ ਕਾਰਵਾਈ ਕੀਤੀ ਜਾਂਦੀ ਤੇ ਆਉਣ ਵਾਲੇ ਟਾਈਮ ਤੇ ਤਿੱਖਾ ਸੰਘਰਸ਼ ਕਿਹੜਾ ਕੀਤਾ ਜਾਏਗਾ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।